ਅੱਜ ਦਾ ਵਿਸ਼ਾ ਹੈ ਆਂਡੇ ਕਿਤੇ ਕੁੜ ਕੁੜ ਕਿਤੇ। ਦੋਸਤੋ, ਇਹ ਕਹਾਵਤ ਸਾਡੇ ਸਮਾਜ ਵਿੱਚ ਆਮ ਹੀ ਵਰਤੀ ਜਾਂਦੀ ਹੈ ਕਿ ਆਂਡੇ ਕਿਤੇ ਕੁੜ ਕੁੜ ਕਿਤੇ। ਇਹ ਕਹਾਵਤ ਉਦੋਂ ਵਰਤੀ ਜਾਂਦੀ ਹੈ ਜਦੋਂ ਆਦਮੀ ਆਪਣੇ ਹੀ ਆਦਮੀ ਨਾਲ ਧੋਖਾ ਕਰਦਾ ਹੈ। ਉਹ ਦਿਖਾਵਾ ਇਸ ਤਰ੍ਹਾਂ ਕਰਦਾ ਹੈ ਕਿ ਮੈਂ ਤੇਰਾ ਭਰੋਸੇਯੋਗ ਆਦਮੀ ਹਾਂ। ਇਸੇ ਲਈ ਉਹ ਆਪਣੇ ਆਦਮੀ ਦਾ ਚੰਗੇ ਹੋਣ ਦਾ ਖੂਬ ਪ੍ਰਚਾਰ ਕਰਦਾ ਹੈ। ਉਹ ਆਪਣੇ ਕੋਲ ਹਮੇਸ਼ਾ ਆਪਣੇ ਲੀਡਰ ਕੋਲ ਹਮੇਸ਼ਾ ਗੇੜਾ ਵੀ ਮਾਰਦਾ ਰਹਿੰਦਾ ਹੈ ਅਤੇ ਖਾਣ ਪੀਣ ਦੇ ਸਮੇਂ ਵੀ ਪਿੱਛੇ ਨਹੀਂ ਰਹਿੰਦਾ। ਪਰ ਜਦ ਉਸਦੀ ਲੋੜ ਹੁੰਦੀ ਹੈ ਤਾਂ ਉਹ ਚੋਰੀ ਚੁਪਕੇ ਆਪਣੇ ਆਦਮੀ ਨੂੰ ਧੋ ਆਦਮੀ ਨੂੰ ਧੋਖਾ ਦੇ ਦਿੰਦਾ ਹੈ, ਭਾਵ ਕਿਸੇ ਹੋਰ ਆਦਮੀ ਦੇ ਪੱਖ ਵਿੱਚ ਭੁਗਤ ਜਾਂਦਾ ਹੈ। ਉਸ ਨੂੰ ਇੰਝ ਲੱਗਦਾ ਹੈ ਕਿ ਮੇਰਾ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ, ਪਰ ਗੱਲ ਤਾਂ ਦੋਸਤੋ ਖੂਹ ਵਿੱਚੋਂ ਵੀ ਬਾਹਰ ਆ ਜਾਂਦੀ ਹੈ। ਇਹ ਕਹਾਵਤ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਦੇਖਣ ਨੂੰ ਮਿਲੀ। ਇਸ ਵਾਰ ਸ਼ੁਰੂ ਵਿੱਚ ਇੰਝ ਮਹਿਸੂਸ ਹੋ ਰਿਹਾ ਸੀ ਕਿ ਝਾੜੂ ਵਾਲੀ ਪਾਰਟੀ ਦਾ ਪਲੜਾ ਭਾਰੂ ਹੈ। ਭਾਰੀ ਇਕੱਠ ਤੋਂ ਵੀ ਪਤਾ ਲੱਗਦਾ ਸੀ ਕਿ ਇਸ ਵਾਰ ਝਾੜੂ ਦੀ ਜਿੱਤ ਕਈ ਜ਼ਿਲ੍ਹਿਆਂ ਵਿੱਚ ਯਕੀਨਨ ਹੈ, ਕਈ ਸੀਟਾਂ ਉੱਪਰ ਜਿੱਤ ਯਕੀਨਨ ਹੈ। ਝਾੜੂ ਵਾਲਿਆਂ ਦੇ ਸਮਰਥਕ ਵੀ ਆਪਣੀ ਆਪਣੀ ਡਿਊਟੀ ਬਖੂਬੀ ਨਾਲ ਨਿਭਾ ਰਹੇ ਸਨ। ਸਮਰਥਕ ਆਪਣੇ ਲੀਡਰ ਲੀਡਰਾਂ ਦੇ ਦੁਆਲੇ ਇਸ ਤਰ੍ਹਾਂ ਘੇਰਾ ਘੱਤ ਕੇ ਫਿਰਦੇ ਸਨ ਕਿ ਜਿਵੇਂ ਲੀਡਰ ਨੂੰ ਮਹਿਸੂਸ ਹੋਵੇ ਕਿ ਇਹ ਲੋਕ ਆਪਣੇ ਤੋਂ ਬਿਨਾਂ ਕਿਤੇ ਹੋਰ ਵੋਟ ਨਹੀਂ ਪਾ ਸਕਦੇ। ਉਹਨਾਂ ਲੋਕਾਂ ਨੇ ਆਪਣੇ ਆਪਣੇ ਕੋਠਿਆਂ ਉੱਤੇ ਝੰਡੇ ਵੀ ਬਹੁਤ ਵੱਡੇ ਵੱਡੇ ਲਾ ਕੇ, ਝਾੜੂ ਦੇ ਝੰਡੇ ਲਾ ਕੇ ਵਫਾਦਾਰੀ ਦਾ ਸਬੂਤ ਦਿੱਤਾ। ਪੋਸਟਰ ਵੀ ਆਪਣੀਆਂ ਕੰਧਾਂ ਉੱਪਰ ਖੂਬ ਚਿਪਕਾਏ। ਪਰ ਜਦ ਵੋਟਾਂ ਪਾਉਣ ਦਾ ਸਮਾਂ ਆਇਆ ਤਾਂ ਚੁਪਕੇ ਚੁਪਕੇ ਗੰਨੇ ਦੀਆਂ ਪੋਰੀਆਂ ਉੱਤੇ ਮੋਹਰ ਲਗਾ ਕੇ ਗੰਨੇ ਵਾਲੇ ਉਮੀਦ ਉਮੀਦਵਾਰ ਨੂੰ ਜਿਤਾ ਦਿੱਤਾ। ਜਦ ਚਾਰ ਜੂਨ ਨੂੰ ਰਿਜ਼ਲਟ ਆਇਆ ਤਾਂ ਝਾੜੂ ਦੇ ਲੀਡਰਾਂ ਦੇ ਇਹ ਦੇਖ ਕੇ ਹੋਸ਼ ਉੱਡ ਗਏ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਭਾਣਾ ਕੀ ਵਰਤ ਗਿਆ ਹੈ। ਉਹ ਸੋਚ ਰਹੇ ਸਨ ਕਿ ਸਾਡੇ ਸਮਰਥਕ ਤਾਂ ਸਾਡਾ ਮੁੜਕਾ ਨਹੀਂ ਸੀ ਸਹਾਰਦੇ, ਚਾਰੋਂ ਪਾਸੇ ਸਾਡੀ ਜੈ ਜੈਕਾਰ ਹੋ ਰਹੀ ਸੀ, ਸਾਡੇ ਕੋਲੋਂ ਇਹ ਲੋਕ ਰੋਟੀਆਂ ਵੀ ਖਾ ਰਹੇ ਸਨ, ਠੰਡੇ ਵੀ ਪੀ ਰਹੇ ਸਨ, ਪਿਛਲੇ ਕੁਝ ਦਿਨਾਂ ਤੋਂ ਖੰਘ ਵਾਲੀ ਦਵਾਈ ਭਾਵ ਪੈਗ ਵੀ ਲਾ ਰਹੇ ਸਨ, ਤਾਂ ਇਹ ਕੀ ਗੱਲ ਬਣ ਗਈ?
ਗਿਣਤੀ ਤੋਂ ਅਗਲੇ ਦਿਨ ਹਾਰ ਦੇ ਕਾਰਨਾਂ ਬਾਰੇ ਇਕੱਠੇ ਹੋ ਕੇ ਸਮੀਖਿਆ ਕੀਤੀ ਗਈ ਸਮੀਖਿਆ ਕੀਤੀ ਗਈ ਤਾਂ ਇੱਕ ਸਿਆਣੇ ਆਦਮੀ ਨੇ ਹਿੰਮਤ ਕਰਕੇ ਇਹ ਗੱਲ ਕਹਿ ਹੀ ਦਿੱਤੀ ਕਿ ਬਾਈ, ਲੋਕਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਇਹ ਲੋਕ ਆਂਡੇ ਕਿਤੇ ਕੁੜ ਕੁੜ ਕਿਤੇ, ਅੱਗੇ ਵਾਸਤੇ ਇਹਨਾਂ ਉੱਪਰ ਲੋੜ ਤੋਂ ਵੱਧ ਭਰੋਸਾ ਨਾ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਇੱਕ ਛੋਟੀ ਜਿਹੀ ਵੀਡੀਓ ਜੋ ਸੱਚਾਈ ਨੂੰ ਪ੍ਰਗਟ ਕਰਦੀ ਹੈ ਕਿ ਆਂਡੇ ਕਿਤੇ ਕੁੜ ਕੁੜ ਕਿਤੇ। ਜੇਕਰ ਆਪ ਜੀ ਨੂੰ ਇਹ ਮੇਰੀਆਂ ਸੱਚੀਆਂ ਗੱਲਾਂ ਚੰਗੀਆਂ ਲੱਗਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ ਅਤੇ ਕੋਈ ਚੰਗਾ ਮਾੜਾ ਕਮੈਂਟ ਵੀ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।